ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਗਟ ਸਿੰਘ, ਜਿਹੜੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਾਜ਼ੀ ਸੂਈ ਗਾਂ ਦਿਖਾਵਾਂਗੇ। ਡਿਟੇਲ ਆਪਾਂ ਸਾਰੀ ਦੋਸਤੋ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਸ ਗਾਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ।
ਐਡਰੈਸ ਬੋਲ ਦਈਏ ਆਪਣਾ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਪਿੰਡ ਬਹਿਲਾ।
ਹਾਂਜੀ। ਨਾਂ ਤੇ ਫੋਨ ਨੰਬਰ।
ਨਾਂ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ 8728073597।
ਠੀਕ ਹੈ ਜੀ।
ਹਾਂਜੀ।
ਅੱਜ ਵੀ ਇਹ ਇੱਕ ਹੀ ਗਾਂ ਹੈ ਆਪਣੇ ਕੋਲ?
ਇੱਕੋ ਹੀ ਆ ਜੀ, ਪਹਿਲਾ ਸੂਆ ਵੈੜ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ 10 ਦਿਨ ਹੋ ਗਏ ਆ।
ਅੱਛਾ ਜੀ। ਤੇ
ਮੈਲਾ ਮਾਰਦੀ ਦੀ, ਬੱਚੇ ਦੀ, ਸਭ ਕੋ ਆਪਣੇ ਕੋਲ ਵੀਡੀਓ ਹੈਗੀ ਆ।
ਬੱਚਾ ਐਕਸਪਾਇਰ ਹੋ ਗਿਆ?
ਹਾਂ, ਬੱਚਾ ਮਰ ਗਿਆ ਜੀ, ਕੱਲ ਹੀ ਮਰਿਆ, ਅੱਜ ਹੀ ਚੁਕਾਇਆ।
ਠੀਕ ਹੈ ਜੀ।
ਆਪਣੇ ਕੋਲ ਵੀਡੀਓ ਹੈਗੀ, ਸਭ ਕੋ ਹੈਗਾ।
ਫੋਨ ਦੇ ਵਿੱਚ ਬਣਾਈ ਹੈ?
ਹਾਂ, ਮੈਲਾ ਮਾਰਦੀ ਦੀ ਵੀ ਹੈਗੀ ਆ।
ਠੀਕ ਹੈ ਜੀ।
ਤੇ ਬੱਚੇ ਦੀ ਵੀ ਹੈਗੀ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਪਿਆ?
ਹੁਣ 6, 6.5, 7 ਕਿਲੋ।
ਠੀਕ ਹੈ ਜੀ।
ਹਾਂ, ਜਿਹੜਾ ਅੱਧਾ 10 ਦਿਨ ਸੂਈ ਨੂੰ ਹੋਏ ਆ।
6, 6.5 ਕਿਲੋ ਹੈਗਾ।
ਹਾਂ, 6, 6.5 ਕਿਲੋ।
ਠੀਕ ਹੈ ਜੀ। ਤੇ ਤੋਰ ਕੇ ਦਿਖਾਈਏ, ਮੁੱਲ ਆਪਾਂ ਫਿਰ ਬਾਅਦ ਚ ਦੱਸਦੇ ਹਾਂ।
ਲਓ ਜੀ।
ਦੋਸਤੋ, ਸੂਆ ਪਹਿਲਾ ਸੂਈ ਹੈ ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ।
ਜਰਸੀ ਕ੍ਰੋਸ, ਜਰਸੀ ਕ੍ਰੋਸ ਆ।
ਬਾਕੀ ਦੋਸਤੋ, ਮੈਂ ਪਹਿਲਾਂ ਦੱਸਦਾ ਵੀ ਗਾਂ ਦੀ ਜਿਹੜੀ ਚੁਆਈ ਹੋ ਗਈ ਹੈ, ਸਾਡੇ ਆਉਣ ਤੋਂ ਪਹਿਲਾਂ ਚੁਆਈ ਹੋ ਗਈ ਹੈ ਗਾਂ ਦੀ। ਕੋਈ ਵੀਰ ਦੇਖਣ ਆਇਆ ਸੀ ਗਾਂ ਤੇ ਉਹਨੇ ਚੁਆਈ ਕਰਤੀ। ਬਾਕੀ ਤੁਹਾਨੂੰ ਮੈਂ ਬੈਕ ਸਾਈਡ ਤੋਂ ਦਿਖਾ ਦਿੰਦਾ ਵੀ ਆਲੇ ਦੁਆਲੇ ਸਾਰੀ। ਲੈ ਜਾਓ ਜੀ, ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ, ਦੁਪਹਿਰ ਦਾ ਕੋਈ 10 ਤੋਂ 11:30, 10:30, 11 ਦਾ ਟਾਈਮ ਹੋਊਗਾ। ਚੁਆਈ ਦੀ ਵੀ ਵਧੀਆ
ਇੱਕ ਨੰਬਰ ਜੀ ਚੋਣ।
ਠੀਕ ਹੈ ਜੀ। ਤੇ ਮਤਲਬ ਚੁਆਈ ਤੋਂ ਬੱਚੇ ਤੋਂ ਬਾਅਦ ਦਿੱਕਤ ਨਹੀਂ ਕਰਦੀ?
ਸੀਲ ਠੰਡੀ ਜੀ।
ਠੀਕ ਹੈ ਜੀ।
ਸੀਲ ਠੰਡੀ, ਪੈਰ ਚੁੱਕ ਕੇ ਇੱਥੋਂ ਇੱਥੇ ਨਾ ਕਰੂਗੀ।
ਠੀਕ ਹੈ ਜੀ।
ਸੀਲ ਠੰਡੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਚੁਆਈ ਦੋਸਤੋ ਆਪਾਂ ਤੁਹਾਨੂੰ ਬੇਸ਼ੱਕ ਕਰਕੇ ਵਿਖਾਉਣ ਦੇ, ਪਰ ਸਾਡੇ ਆਉਣ ਤੋਂ ਪਹਿਲਾਂ ਕੋਈ ਵੀਰ ਗਾਂ ਖਰੀਦਣ ਆਇਆ ਸੀ ਤੇ ਉਹਨੇ ਚੁਆਈ ਜਿਹੜੀ ਹੈ ਕਰ ਦਿੱਤੀ ਹੈ।
ਬਾਕੀ ਕੱਚਾ ਪੱਕਾ ਸੌਦਾ ਜੀ ਵੀਰ ਦਾ ਹੋਇਆ ਵਾ, ਕੋਈ ਕਨਫਰਮ ਨਹੀਂ ਗਾ।
ਪੈਸੇ ਥੋੜੇ ਉਧਾਰ ਕਰਦਾ ਸੀ, ਨਹੀਂ ਤੇ ਸੌਦਾ ਤੇ ਹੋਇਆ ਸੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਇਹਦਾ ਕੀ ਕਰਨਾ ਜੀ?
ਮੁੱਲ ਲਈ ਤੇ ਮਹਿੰਗੀ, ਹੁਣ ਬੱਚਾ ਮਰ ਗਿਆ, ਪੈਣਾ ਤੇ ਘਾਟਾ ਹੀ ਆ।
ਹਾਂਜੀ ਹਾਂਜੀ।
ਦੇ ਦਾਂਗੇ ਮੁੱਲ ਤੇ ਭਾਵੇਂ ਉਸ ਤਰ੍ਹਾਂ 20 22 ਕਰਦੇ, ਦੇ ਦਾਂਗੇ 13,000 ਦੀ।
13,000 ਤੋਂ ਕਿੰਨਾ ਕੁ ਮੰਨਦਾ?
ਕਰ ਦਾਂਗੇ ਮਾਣ ਤਾਨ, ਕੋਈ ਭੈਣ ਭਰਾ ਫੋਨ ਲਾ ਲੇ। ਬਾਕੀ ਤਾਜੀ ਆਪਣੇ ਕੋਲ ਵੀਡੀਓ ਹੈਗੀ ਆ ਮੈਲਾ ਮਾਰਦੀ ਦੀ, ਬੱਚੇ ਦੀ ਵੀਡੀਓ ਹੈਗੀ, 10 ਦਿਨ ਸੂਈ ਨੂੰ ਹੋ ਗਏ ਆ।
ਠੀਕ ਹੈ ਜੀ। ਠੀਕ ਹੈ ਜੀ।
10 ਤੋਂ 12 ਲਾ ਲਓ, ਇੰਨੇ ਕੁ ਦਿਨ ਹੋ ਗਏ ਆ।
ਠੀਕ ਹੈ ਜੀ।
ਆਪਣੇ ਕੋਲ ਪ੍ਰੂਫ ਸਾਰੇ ਹੈਗੇ, ਵਿਖਾ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੁੱਲ ਵੀ ਬਿਲਕੁਲ ਨਿੱਘਾ ਜਿਹਾ ਕੀਤਾ ਵੀਰ ਨੇ, 13,000 ਰੁਪਇਆ ਮੁੱਲ ਰੱਖਿਆ ਮੌਕੇ ਦਾ। ਬਾਕੀ ਜਿਹੜਾ ਮੌਕੇ ਤੇ ਜਿਹੜਾ ਮਾਣ ਤਾਣ ਛੋਟ ਛੱਪਾ ਮੌਕੇ ਤੇ ਹੋਊਗਾ। ਦੁੱਧ ਦੋਸਤੋ 6, 6.5, 7 ਕਿਲੋ ਵੀ ਹੋ ਸਕਦਾ। ਬਾਕੀ ਜਿਹੜੇ ਵੀਰ ਨੇ ਖੜਨੀ ਆਪਣੀ ਬੇਸ਼ੱਕ ਤਸੱਲੀ ਵੀ ਕਰ ਸਕਦਾ, ਚੋ ਕੇ ਇੱਕ ਟਾਈਮ ਦੋ ਟਾਈਮ। ਆਰਡਰ ਊਡਰ ਕੁਆਲਿਟੀ ਦੋਸਤੋ, ਥਣਾਂ ਥਣਾਂ ਦੀ ਕੁਆਲਿਟੀ ਹਰ ਇੱਕ ਚੀਜ਼ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ।
ਆ ਮੈਲਾ ਵਿਖਾ ਦਿਓ ਭਾਵੇਂ ਉਹ ਲੱਗਾ।
ਮੈਲਾ ਦੋਸਤੋ ਅਜੇ ਨਾਲ ਲੱਗਾ, ਕਨਫਰਮ ਕਰ ਲਓ, ਮੈਲਾ ਇਹਨੇ ਮਾਰਨਾ ਜੀ ਸ਼ੁਰੂ ਕੀਤਾ ਹੀ ਆ। ਬਾਕੀ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ 15 ਦਿਨਾਂ ਬਾਅਦ ਪਸ਼ੂ ਜਿਹੜਾ ਮੈਲਾ ਮਾਰਨਾ ਸ਼ੁਰੂ ਕਰਦਾ ਵਾ।
ਇਹਨੂੰ ਕਰ ਦਿੰਦਾ।
ਸੋਹਣਾ ਦੋਸਤੋ ਅਡਰ ਚੁਆਈ ਹੋਈ ਹੈ ਗਾਂ ਦੀ ਜਿਹੜੀ ਆ ਵੀਡੀਓ ਦੇ ਵਿੱਚ ਮੈਂ ਵਿਖਾਉਣ ਡਿਆ। ਥਣਾਂ ਥਣਾਂ ਦੀ ਕੁਆਲਿਟੀ ਬਹੁਤ ਵਧੀਆ, ਚੁਆਈ ਦੀ ਵੀ ਇੱਕ ਨੰਬਰ।
ਇੱਕ ਨੰਬਰ ਚੋਣ ਪਹਿਲਾਂ ਤੇ ਹੈਗੀ ਆ।
ਠੀਕ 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 ਹੈ।
ਹਾਂਜੀ, ਸੀਲ ਠੰਡੀ ਆ।
ਠੀਕ ਹੈ।
ਹਾਂਜੀ।
ਮੁੱਲ ਦੋਸਤੋ 13,000 ਦਾ। ਐਡਰੈਸ ਇੱਕ ਹੀ ਬੋਲਣਾ ਪਿੰਡ ਦਾ, ਪਿੰਡ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ ਜੀ ਦਾ।
ਚਾਰੋਂ ਵਿਖਾ ਦੇ।
ਫੋਨ ਨੰਬਰ ਵੀ ਇੱਕ ਹੀ ਬੋਲ ਜੀ।
8728073597।
ਠੀਕ ਹੈ।
ਹਾਂ, ਚਾਰੋਂ ਪੂਰੀ ਜੇ ਵੇਖ ਲਓ, ਇਹ ਤੂੜੀ ਖਾਈ ਜਾਂਦੇ।
ਦੋਸਤੋ ਪੱਠੇ ਪੁੱਠੇ ਖਾਣ ਦੇ ਵਿੱਚ ਹੈ ਵਧੀਆ, ਕੋਈ ਦਿੱਕਤ ਨਹੀਂ ਹੋਈ, ਕੋਈ ਵੀ ਇਹ ਨਾ ਸਮਝੇ ਕਿ ਦੇਸੀ ਹੈ। ਉਹ ਦੋਸਤੋ ਵੈਸੇ ਕਈ ਵਾਰ ਜਿਹੜਾ ਮਤਲਬ ਸਾਂਭ ਘਰ ਦੇ ਘਰੋਂ ਆਇਆ ਨਾ।
ਸੂਸ ਆ ਚਾਹੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਹੂੰ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।